ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਆਸ ਕਰਦਾ ਸਭ ਵਧੀਆ ਹੋਵੋਗੇ। ਨਵੇਂ ਤੋਹਫੇ, ਨਵੀਆਂ ਕਲੈਕਸ਼ਨਾਂ, ਨਵੇਂ ਸ਼ਕੂਫੇ ਲੈ ਕੇ ਆਏ ਤੁਹਾਡੇ ਵਾਸਤੇ। ਨਿਮਰਤ ਖਹਿਰਾ ਵਾਲਾ ਸੂਟ ਰਹੂਗਾ, ਬਹੁਤ ਸੋਹਣਾ ਆਰਟੀਕਲ ਰਹਿਣ ਵਾਲਾ। ਨਿਮਰਤ ਖਹਿਰਾ ਦੇ ਸੂਟ ਪਾਇਆ ਹੋਇਆ, ਡਿਜ਼ਾਈਨ ਬਹੁਤ ਸੋਹਣਾ, ਆਲ ਓਵਰ ਸ਼ਿਮਰ ਰਹੂਗੀ, ਕਾਟਨ ਸ਼ਿਮਰ ਦਾ ਆਰਟੀਕਲ ਰਹਿਣ ਵਾਲਾ, ਚਮਕਾ ਮਾਰਦਾ ਸੂਟ ਇਹ। ਡਿਜ਼ਾਈਨ ਬਹੁਤ ਸੋਹਣੇ ਆ, ਫੋਟੋ ਵਾਲੇ ਡਿਜ਼ਾਈਨ ਰਹਿਣਗੇ, ਕਲਰ ਬਹੁਤ ਸੋਹਣੇ ਆ। ਡਿਜ਼ਾਈਨ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਅੱਜ। ਆਲ ਓਵਰ ਸੂਟ ਰਹੂਗਾ, ਸ਼ਿਮਰ ਕਾਟਨ ਦਾ ਸੂਟ ਰਹਿਣ ਵਾਲਾ, ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ। ਦੁਪੱਟਾ ਵੀ ਬਹੁਤ ਸੋਹਣਾ ਖੁੱਲਾ ਡੁੱਲਾ, ਬੀਬੀਆਂ ਵਾਸਤੇ, ਕੁੜੀਆਂ ਵਾਸਤੇ ਡਿਜ਼ਾਈਨ ਰਹਿਣ ਵਾਲੇ ਆ। ਚਾਰ ਕਲਰ ਮਿਲ ਜਾਣਗੇ। ਸ਼ਿਮਰ ਕਾਟਨ ਦਾ ਸੂਟ ਰਹੂਗਾ, ਇੱਕ ਕਲਰ, ਦੋ ਕਲਰ, ਇੱਕ ਪਿਆਜੀ ਜਿਹਾ ਕਲਰ ਆਊਗਾ ਜੀ, ਇੱਕ ਸਕਿਨ ਜਿਹਾ ਕਲਰ, ਇੱਕ ਗ੍ਰੀਨ ਕਲਰ ਆਊਗਾ, ਇੱਕ ਨਾਲ ਪਿਸਤਾ ਜਿਹਾ ਕਲਰ ਆਊਗਾ। ਦੋ ਡਿਜ਼ਾਈਨ ਮਿਲ ਜਾਣਗੇ। ਦੂਸਰਾ ਡਿਜ਼ਾਈਨ ਵੀ ਬਹੁਤ ਸੋਹਣਾ, ਚੈੱਕ ਕਰਾ ਦੇ ਵੀ। ਦੂਸਰਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਮੋਰ ਪੰਖੀਆ ਕਲਰ ਆਊਗਾ, ਸ਼ਿਮਰ ਕਾਟਨ ਰਹਿਣ ਵਾਲੀ ਆ, ਚਮਕਾ ਮਾਰਦਾ ਸੂਟ, ਚਮਕਾ ਮਾਰ ਰਿਹਾ ਡਿਜ਼ਾਈਨ, ਬਹੁਤ ਸੋਹਣਾ ਆਰਟੀਕਲ ਆ। ਰੇਂਜ ਨਾਰਮਲ ਆ, ਬਾਜ਼ਾਰ 'ਚ ਤੁਹਾਨੂੰ ਸਤਾਰਾਂ ਅਠਾਰਾਂ ਸੌ ਦਾ ਸੂਟ ਮਿਲੂਗਾ, ਆਪਾਂ ਤੁਹਾਨੂੰ ਲੈਸ 'ਚ ਸੂਟ ਦਿਆਂਗੇ। ਇਦਾਂ ਦੇ ਸੂਟ ਦੇਖਣ ਲਈ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਸੋਹਣੀਆਂ ਸੋਹਣੀਆਂ ਵੀਡੀਓ ਸ਼ੇਅਰ ਕਰ।